ਸਿੰਘ ਜੀ ਸਾਡੇ ਨਾਲ ਯੋਧਿਆਂ ਨੂੰ ਅਕਾਲ ਤਖਤ ਤੋਂ ਕੱਢਿਆ ਗਿਆ। ਉਦੋਂ ਦੇ ਕਾਂਗਰਸੀ ਸਾਡੀਆਂ ਮੀਟਿੰਗਾਂ ਸਾਡੇ ਨਾਲ ਦੁੱਬਲੀ ਕਈ ਸਾਈ ਮੀਟਿੰਗਾਂ ਕਰਦੇ ਰਹੇ ਆ ਵੀ ਜਿੰਨਾ ਚਿਰ ਮੈਂ ਜਿਉਂਦਾ, ਓਨਾ ਚਿਰ ਮੈਂ ਅਕਾਲੀ ਦਲ ਦੇ ਖਿਲਾਫ ਲੜਦਾ ਰਹੂੰਗਾ। ਅੱਜ ਮੌਕਾ ਆ ਗਿਆ ਸਾਡੇ ਕੋਲ ਸਿੰਘ ਸਾਹਿਬ ਜੀ ਦਾ, ਕੁਦਰਤ ਨੇ ਮੌਕਾ ਬਣਾਤਾ। ਅੱਗੇ ਵਿਚਾਰਾ ਕਿਤੇ ਆਵੇ ਇੰਨਾ ਚਿਰ ਲੜਦੇ ਨੂੰ, ਪਰ ਮੌਕਾ ਕੁਦਰਤ ਆਪੇ ਬਣਾ ਦਿੰਦੀ ਆ। ਜਿਸ ਤਰ੍ਹਾਂ ਸਿੱਖ ਕੌਮ ਦੇ ਇਤਿਹਾਸ ਮੋੜ ਕੇ ਲੈ ਆਉਂਦੀ ਨਾ, ਪਾਣੀ ਵਗਦਾ ਮੋੜ ਕੇ ਲੈ ਆਉਂਦੀ ਆ। ਹੁਣ ਅਸੀਂ ਪਾਣੀ ਮੋੜ ਕੇ ਲੈ ਆਂਦਾ, ਹੁਣ ਮੌਕਾ ਆ ਗਿਆ। ਹੁਣ ਸਾਰੇ ਸਿੱਖਾਂ ਨੂੰ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਸਾਨੂੰ ਲੋੜ ਆ ਸਿੱਖੀ ਬਚਾਉਣ ਦੀ, ਸਿੱਖ ਧਰਮ ਬਚਾਉਣ ਦੀ। ਹੁਣ ਭਗਤ ਨੇੜੇ ਅਸੀਂ ਸੌਖਾ ਕਰ ਦੇਣਾ, ਸਾਨੂੰ ਕੋਈ ਕੁਰਬਾਨੀ ਦੇਣੀ ਪੈਂਦੀ, ਕੋਈ ਸਾਨੂੰ ਸ਼ਹਾਦਤ ਨਹੀਂ ਦੇਣੀ ਪੈਂਦੀ। ਇਹਦੇ ਵਾਸਤੇ ਮੈਨੂੰ ਨਸੀਹਤ ਦੇਣੀ ਆ, ਦੋ ਗੱਲਾਂ ਸਿਰਫ। ਉਹ ਪਿੱਠ ਦਿਖਾ ਅਕਾਲ ਤਖਤ ਨੂੰ ਹੋਇਆ ਭਗੌੜਾ ਤੂੰ, ਪਿੱਠ ਦਿਖਾ ਅਕਾਲ ਤਖਤ ਨੂੰ ਹੋਇਆ ਭਗੌੜਾ ਤੂੰ। ਉਹ ਠੇਸ ਪੁੱਜੀ ਅਕਾਲ ਤਖਤ ਸਾਹਿਬ ਜੀ ਨੂੰ, ਉਹ ਕਦੋਂ ਮੂਰਖਾ ਲਿਖਿਆ ਪੜ੍ਹੇਗਾ ਤੂੰ? ਉਹ ਬੀਜੇਪੀ ਦੇ ਨਾਲ ਸੀ ਯਾਰੀ ਤੇਰੀ, ਹੁਣ ਫਿਰ ਜਾ ਕੇ ਉਹਨਾਂ 'ਚ ਵੜੇਗਾ ਤੂੰ? ਉਹ ਤੇਰੇ ਝੋਲੀ ਚੁੱਕਾਂ ਨੂੰ ਹੁਣ ਮੈਂ ਕੀ ਆਖਾਂ, ਉਹ ਤੇਰੇ ਝੋਲੀ ਚੁੱਕਾਂ ਨੂੰ ਹੁਣ ਮੈਂ ਕੀ ਆਖਾਂ, ਉਹ ਜਿਹੜੇ ਅਜੇ ਵੀ ਤੇਰੇ ਨਾਲ ਤੁਰੇ ਫਿਰਦੇ ਖੜੇ ਨੇ ਹੁਣ। ਉਹ ਸਮਾਂ ਆ ਗਿਆ ਗਿੱਦੜਾ ਹੁਣ ਤੇਰਾ, ਉਹ ਜਾ ਸ਼ਰ੍ਹਾ ਮਸੀਹ ਤੇ ਚੜ੍ਹੇਗਾ ਤੂੰ। ਉਹ ਮੱਥਾ ਗੁਰੂ ਪੰਥ ਨਾਲ ਲਾ ਲਿਆ ਤੂੰ ਹੁਣ, ਅੱਖੀਂ ਵੇਖਣਾ ਇੱਕ ਦਿਨ ਹਰੇਗਾ ਤੂੰ, ਅੱਖੀਂ ਵੇਖਣਾ ਇੱਕ ਦਿਨ ਹਰੇਗਾ ਤੂੰ। ਉਹ ਸਾਰੀ ਗਲਤੀ ਤੈਨੂੰ ਜੰਮਣ ਵਾਲਿਆਂ ਦੀ, ਉਹ ਸਾਰੀ ਗਲਤੀ ਤੈਨੂੰ ਜੰਮਣ ਵਾਲਿਆਂ ਦੀ, ਉਹ ਜਿਨ੍ਹਾਂ ਨੇ ਤੈਨੂੰ ਇਹ ਸਮਝਾਇਆ ਹੀ ਨਹੀਂ। ਅਰਸ਼ ਤੋਂ ਫਰਸ਼ ਰੱਬ ਵਿਖਾ ਦਿੰਦਾ, ਅਰਸ਼ ਤੋਂ ਫਰਸ਼ ਰੱਬ ਵਿਖਾ ਦਿੰਦਾ। ਉਹ ਮੂਰਖਾ ਤੈਨੂੰ ਇਹ ਪਾਠ ਪੜ੍ਹਾਇਆ ਹੀ ਨਹੀਂ, ਉਹ ਤੈਨੂੰ ਇਹ ਪਾਠ ਪੜ੍ਹਾਇਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।